ਜੇ ਤੇਰਾਂ ਤਰੀਕ ਨੂੰ ਵੋਟਾਂ ਪੈ ਜਾਂਦੀਆਂ ਤੇ ਜੇ ਆਹ ਕੁਝ ਨਾ ਕਰਦੇ ਤਾਂ ਬਾਈ ਜੀ ਆਮ ਆਦਮੀ ਪਾਰਟੀ ਪੰਦਰਾਂ ਹਜ਼ਾਰ ਤੇ ਖੜੀ ਸੀ, ਪੰਦਰਾਂ ਸੋਲਾਂ ਹਜ਼ਾਰ ਤੇ ਖੜੀ ਸੀ। ਜਿਹੜੀ ਪੰਜ ਦਸ ਹਜ਼ਾਰ ਵੋਟ ਤਾਂ ਪ੍ਰਸ਼ਾਸਨ ਦੇ ਜ਼ੋਰ ਨਾਲ ਪਈ ਆ, ਇਹ ਸਾਰੇ ਜਾਣਦੇ ਆ, ਸਾਰੇ ਪੱਤਰਕਾਰ ਜਾਣਦੇ ਆ, ਹਰ ਬੰਦਾ ਬਰਨਾਲੇ ਦਾ ਜਾਣਦਾ। ਤੇ ਤੁਹਾਡੀ ਨੈਤਿਕਤਾ ਕਿੱਥੇ ਹੈ ਜੀ? ਗੁਰਦੀਪ ਬਾਠ ਦੀ ਚਲੋ ਤੁਸੀਂ ਵਾਈਫ ਦੀ ਗੱਲ ਕੀਤੀ, ਬਾਈ ਜੀ ਇੱਥੇ ਪਤਾ ਨਹੀਂ ਕਿੰਨੇ ਜਣਿਆਂ ਨੇ ਪ੍ਰਚਾਰ ਕੀਤਾ, ਮੈਂ ਕਹਿਣਾ ਪਰ ਮੇਰੀ ਵਾਈਫ ਨੇ ਵੀਰੇ ਵੋਟਾਂ ਤੁਹਾਡੇ ਬਾਰੇ ਵੀ ਮੰਗੀਆਂ ਸੀ, ਚਾਹੇ ਸਤਾਰਾਂ ਸੀ ਚਾਹੇ ਬਾਈ ਸੀ, ਉਹਨੇ ਮੀਤ ਹੇਰ ਲਈ ਵੀ ਵੋਟਾਂ ਮੰਗੀਆਂ ਸੀ। ਕਦੇ ਉਹ ਧੰਨਵਾਦ ਹੀ ਕਰ ਦਿੰਦਾ ਹੈ, ਚਲੋ ਜੇ ਇੱਕ ਵਾਰ ਮੇਰੇ ਲਈ ਮੰਗ ਲੀਆਂ, ਚੱਲ ਫੇਰ ਵੀ ਕੀ ਗੁਨਾਹ ਕਰ ਲਿਆ ਉਹਨੇ ਹੈਂ। ਸੋ ਮੈਂ ਕਹਿਣਾ ਇਹ ਸਾਰੀਆਂ ਚੀਜ਼ਾਂ। ਦੂਜੀ ਗੱਲ ਉਹ ਕਹਿੰਦੇ ਜੀ ਲੈਂਡ ਪੂਲਿੰਗ ਤੇ ਆਪਣੇ ਮਾਣਯੋਗ ਐਮਪੀ ਸਾਹਿਬ ਕਹਿੰਦੇ ਆ ਮਾਈਕ 'ਚ।
ਬਾਠ ਬਾਠ ਸਾਹਿਬ, ਇੱਥੇ ਰੋਕਣਾ ਚਾਹਾਂਗੇ ਤੁਹਾਨੂੰ। ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਕੁਝ ਪੱਲੇ ਨਹੀਂ ਪਾ ਰਹੇ, ਸਾਰਾ ਧਾਰਮਿਕ ਸਥਾਨਾਂ ਤੇ ਹੀ ਛੱਡ ਰਹੇ ਹੋ।
ਨਹੀਂ ਨਹੀਂ ਜੀ, ਮੈਂ ਸਾਰਾ ਦੱਸੂਗਾ ਜੀ, ਕੋਈ ਐਸੀ ਗੱਲ ਨਹੀਂ। ਆ
ਲੰਮੀ ਹੋ ਗਈ ਬਹੁਤ ਪ੍ਰੈਸ ਕਾਨਫਰੰਸ,
ਨਾ ਤਾਂ ਨਾਲ ਦੀ ਨਾਲ ਹੀ ਨਜ਼ਰ ਕਰ ਲਓ।
ਮਾਫੀ
ਲੰਮੀ ਹੁੰਦੀ ਜਾਂਦੀ
ਬੇ
ਮੰਗੀ ਸੀ।
ਆ ਪੀਸੀ, ਲੰਮੀ ਬਹੁਤ ਹੋ ਗਈ, ਚੱਲਣੀ ਨਹੀਂ ਇੰਨੀ ਕਿਸੇ ਚੈਨਲ ਤੇ।
ਇੱਕ ਇੱਕ ਮਿੰਟ, ਮੈਂ ਸਾਰੀਆਂ ਗੱਲਾਂ ਦਾ ਜਵਾਬ ਦੇ। ਚਲੋ
ਆਪਾਂ ਮਾਫੀ ਦੇ ਗੱਲ ਮੁੱਕਦੀ ਕਰੋ। ਬਾਠ ਸਾਹਿਬ, ਤੁਸੀਂ ਮਾਫੀ ਮੰਗੀ ਸੀ ਜਾਂ ਨਹੀਂ?
ਚਲੋ ਚਲ ਮੈਂ ਮੈਂ ਇੱਕ ਮੈਂ ਇੱਕ ਗੱਲ ਦੱਸਦਾ।
ਤੁਸੀਂ ਨਾਲ ਨਾਲ
ਇਹ ਜਿਹੜੇ ਨਾਮ ਨੇ, ਇਹਨਾਂ ਦਾ ਨਾਮ ਹਰਦੀਪ ਸਿੰਘ ਆ, ਜਿਹੜੇ ਧੂਰੀ ਦੇ ਨੇ, ਜਿਹੜੇ ਧੂਰੀ ਦੇ ਨੇ ਉਹਨਾਂ ਦਾ ਨਾਮ ਹਰਦੀਪ ਸਿੰਘ ਆ।
ਜੀ।
ਉਹਨਾਂ ਦੇ ਬੇਟੇ ਦਾ ਨਾਮ ਜਸ਼ਨਜੋਤ ਆ।
ਇਹ ਕੰਪਨੀ ਦੀ ਗੱਲ ਕਰਦੇ ਹੋ ਰੁਲਦੂ ਸਿੰਘ ਵਾਲੇ?
ਜਿਹੜੀ ਰੁਲਦੂ ਸਿੰਘ, ਇਹ ਮੀਤ ਹੇਰ ਸਾਹਿਬ ਦੇ ਕਲਾਸਮੇਟ ਨੇ ਜਸ਼ਨਜੋਤ ਜੀ। ਆਪਾਂ ਫੋਟੋਆਂ ਵੀ ਮੈਂ ਤੁਹਾਨੂੰ ਦੇ ਦੂੰਗਾ, ਤੁਸੀਂ ਛਾਪ ਦਿਓ, ਹਨਾ।
ਹਾਂ।
ਕਲਾਸਮੇਟ ਨੇ ਜਿਨ੍ਹਾਂ ਦੀ ਇਹ ਸੁਸਾਇਟੀ ਆ, ਪ੍ਰਧਾਨ ਉਹਨਾਂ ਦਾ ਦੂਜਾ ਭਰਾ ਕਰਨਵੀਰ ਆ ਸ਼ਾਇਦ ਉਹਦਾ ਨਾਮ, ਹਨਾ। ਹਾਂ, ਜਸ਼ਨਜੋਤ ਇੱਕ ਬੇਟਾ ਉਹਨਾਂ ਦਾ, ਕਰਨਵੀਰ ਦੂਜਾ ਬੇਟਾ, ਠੀਕ ਹੈ ਨਾ। ਕਰਨਵੀਰ ਜੀ ਨੇ ਜਿਹੜੇ ਉਹਦੇ ਪ੍ਰਧਾਨ ਨੇ ਤੇ ਜਸ਼ਨਜੋਤ ਉਹਦੇ 'ਚ ਹੈ ਨਹੀਂ, ਪਰ ਉਹ ਮੀਤ ਹੇਰ ਸਾਹਿਬ ਦੇ ਕਲਾਸਮੇਟ ਨੇ। ਹੁਣ ਮੈਨੂੰ ਐਂ ਦੱਸੋ, ਕੰਮ ਸੱਤਰ ਪਰਸੈਂਟ ਇਸ ਸੁਸਾਇਟੀ ਨੂੰ ਮਿਲ ਰਿਹਾ ਤੇ ਫਿਰ ਇਮਾਨਦਾਰੀ ਕਿੱਥੋਂ ਰਹਿ ਗਈ ਜੀ?
ਉਦੋਂ ਉਦੋਂ ਪੀਸੀ ਨਾਲ ਸੀਗੇ ਉਹ ਬੰਦੇ?
ਪਹਿਲੀ ਗੱਲ। ਨਹੀਂ, ਪੀਸੀ 'ਚ ਨਾਲ ਨਹੀਂ ਸੀ, ਨਹੀਂ ਉਹ ਨਾਲ ਬੈਠਾ ਬੰਦਾ ਹੋਰ ਸੀ।
ਤੁਸੀਂ ਕਹਿੰਦੇ ਨਾਲ ਬੈਠਾ ਬੰਦਾ ਉਸ ਗਿਆ ਨਾ।
ਸਿੰਘ ਦੀ ਗੱਲ ਕੀਤੀ ਹੈ ਤੁਸੀਂ, ਐਚ ਸਿੰਘ।
ਇਹ ਹਰਦੀਪ ਸਿੰਘ ਜੀ, ਐਚ ਸਿੰਘ ਹਰਦੀਪ ਸਿੰਘ ਜੀ।
ਹੜਦੀ
ਇਹ ਕੰਪਨੀ ਬਾਠ ਸਾਹਿਬ ਨਵੀਂ ਬਣਾਈ ਹੈ ਕਿ ਪੁਰਾਣੀ ਕੰਪਨੀ ਚੱਲੀ ਜਾਂਦੀ ਹੈ?
ਬਾਕੀ ਪੁਰਾਣੀ ਉੱਨੀ ਸੌ ਸੱਤਰ ਦੀ ਕੰਪਨੀ ਹੈ ਜੀ, ਇਹ ਉੱਨੀ ਸੌ ਸੱਤਰ ਦੀ ਰਜਿਸਟਰਡ ਆ, ਠੀਕ ਹੈ। ਜਿਹੜੀ ਸੁਸਾਇਟੀ ਹੈ ਜੀ, ਕੰਪਨੀ ਨਹੀਂ, ਸੁਸਾਇਟੀ ਉੱਨੀ ਸੌ ਸੱਤਰ।
ਜਿਹੜਾ ਤੁਸੀਂ ਨਾਲ ਬੰਦਾ ਬੈਠੇ ਦੀ ਗੱਲ ਕਰਦੇ ਸੀ, ਉਹ ਕੌਣ ਸੀ ਜੀ? ਉਹਦਾ ਕੀ ਰੋਲ ਹੈ?
ਨਾਲ ਉਹ ਸਾਰਾ ਬਰਨਾਲਾ ਜਾਣਦਾ, ਹਨਾ, ਨਾਲ ਯੂਥ ਪ੍ਰਧਾਨ ਇੱਥੋਂ ਦੇ ਉਹ ਨਾਲ ਸੀ, ਸਾਰਾ ਬਰਨਾਲਾ ਜਾਣਦਾ, ਹਨਾ।
ਨਾਮ ਲਾਈਕ ਦੱਸ ਹੀ ਦਿਓ।
ਨਹੀਂ, ਉਹ ਇਸ ਸੁਸਾਇਟੀ ਦੇ ਵਿੱਚ ਨਹੀਂ ਉਹ
ਬਿਲਕੁਲ ਨਹੀਂ, ਉਹ ਸੁਸਾਇਟੀ ਦੇ ਵਿੱਚ ਨਹੀਂ,
ਉਹ ਕੰਮ ਉਹ ਲੈ ਰਹੇ ਨੇ ਸੁਸਾਇਟੀ ਥਰੂ।
ਕੰਮ ਉਹ ਸੁਸਾਇਟੀ ਦੇ ਵਿੱਚ ਨਹੀਂ, ਪਰ ਕੰਮ ਉਹਨਾਂ ਦੇ ਥਰੂ ਹੋ ਰਿਹਾ ਸਾਰਾ, ਕਿਉਂਕਿ ਇੱਥੇ ਵੀ ਕੋਈ ਨਾ ਕੋਈ ਬੰਦਾ ਤਾਂ ਚਾਹੀਦਾ ਹੀ ਆ। ਹੁਣ ਉਹ ਤਾਂ ਉੱਥੇ ਹੀ ਨੇ ਜੀ, ਧੂਰੀ ਨੇ, ਹਨਾ।
ਇੱਕ ਇਹ ਗਰਗ ਕੰਸਟਰਕਸ਼ਨ ਵਾਲੇ ਕੌਣ ਹੈ ਜੀ?
ਹਾਂਜੀ, ਗਰਗ ਕੰਸਟਰਕਸ਼ਨ ਵਾਲੇ ਜੀ ਸ਼ਕਤੀ ਨਗਰ 'ਚ ਨੇ, ਉਹ ਵੀ ਇਹਨਾਂ ਦੇ ਦੋਸਤ ਨੇ।
ਗਰਗ ਕੰਸਟਰਕਸ਼ਨ ਦੀ ਗੱਲ।
ਤੇ ਦੂਜੀ ਗੱਲ, ਮੈਂ ਇਹਨਾਂ ਨੇ ਕਿਹਾ ਵੀ ਲੈਂਡ ਪੂਲਿੰਗ ਤੇ ਗੁਰਦੀਪ ਬਾਠ ਬੋਲਿਆ ਨਹੀਂ। ਹੁਣ ਲੈਂਡ ਪੂਲਿੰਗ ਦਾ ਮੈਨੂੰ ਇੱਕ ਮਿੰਟ ਦਿਓ, ਬਸ ਇੱਕ ਮਿੰਟ 'ਚ ਹੀ ਮੈਂ ਤੁਹਾਨੂੰ ਸਾਰਾ ਕਰ ਦਿੰਦਾ।
ਇੱਕ ਉਹ ਵੀ ਦੱਸ ਦਿਓ ਜਿਹੜਾ ਤਿੰਨ ਪਰਸੈਂਟ।
ਇੱਕ।